ਇਹ ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡੇ ਨਾਲ ਜੀ?
ਭਾਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ ਸੰਧੂ ਇਨਕਲੇਵ, ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਵਾਂ। ਮੇਰੇ ਬ੍ਰਦਰ ਹੈ ਜਿਨ੍ਹਾਂ ਨੇ ਗੱਡੀ ਲੈਣੀ ਹੈ, ਭਾਈਵਾਲ ਹੈ, ਆਪਾਂ ਇਕੱਠੇ ਕੰਮ ਕਰਦੇ ਹਾਂ ਕੇਬਲ ਆਪਰੇਟਰ ਦਾ। ਤੇ ਅੱਜ ਆਪਾਂ ਗੱਡੀ ਦੀ ਡਿਲੀਵਰੀ ਗਈ ਸਾਡੀ, ਤੇ ਗੱਡੀ ਸਰ ਆਪਾਂ ਚੈੱਕ ਕੀਤੀ ਸਾਰੀ ਚੰਗੀ ਤਰ੍ਹਾਂ, ਤੇ ਇਹ ਨਾ ਪੇਂਟ ਹੋਈ ਹੋਈ ਹੈ, ਜਿੱਦਾਂ ਦੁਬਾਰਾ ਪੇਂਟ ਹੋਈ ਆ ਨਵੀਂ ਗੱਡੀ। ਐਕਸੀਡੈਂਟ ਹੋਇਆ ਜਾਂ ਕੁਝ ਹੋਇਆ ਪਤਾ ਨਹੀਂ, ਪਰ ਦੁਬਾਰਾ ਪੇਂਟ ਹੋਈ ਆ ਤੇ ਸਾਨੂੰ ਡਾਊਟ ਹੈਗਾ ਤੇ ਅਸੀਂ ਗੱਲ ਕੀਤੀ, ਪਰ ਉਹ ਮੰਨਦੇ ਹੀ ਨਹੀਂ ਗੇ, ਕਿਸੇ ਗੱਲ ਤੇ ਹੀ ਨਹੀਂ ਆਉਂਦੇ ਪਏ। ਮੈਨੇਜਰ ਨਾਲ ਗੱਲ ਕੀਤੀ, ਮੈਨੇਜਰ ਉੱਤੋਂ ਤੜੀ ਲਾਉਣ ਡਿਆ, ਭਾਜੀ ਗੱਡੀ ਲੈਣੀ ਲਓ, ਨਾ ਲੈਣੀ ਨਾ ਲਓ। ਤੇ ਮਤਲਬ ਕਹਿਣ ਦਾ ਭਾਵ ਇਹ ਆ ਕਿ ਜੇ ਅਸੀਂ ਨਹੀਂ ਲਿੱਤੀ ਤਾਂ ਕਿਸੇ ਹੋਰ ਨੂੰ ਤੇ ਵੇਚ ਹੀ ਦੇਣਗੇ ਆ ਪੁਰਾਣੀ ਗੱਡੀ, ਜਿੱਦਾਂ ਕਿਸੇ ਨਾਲ ਧੱਕਾ ਕਰ ਦੇਣਗੇ। ਸਾਡੇ ਨਾਲ ਧੱਕਾ ਹੋਣ ਲੱਗਾ ਸੀ, ਪਰ ਸਾਡਾ ਬਚਾਅ ਹੋ ਗਿਆ।
ਭਾਜੀ, 100% ਸ਼ੋਰ ਕਿ ਗੱਡੀ ਜਿਹੜੀ ਹੈ ਉਹ ਪੇਂਟ?
ਕਿਸ ਤਰ੍ਹਾਂ ਪਤਾ ਲੱਗਾ
ਹਾਂਜੀ, ਅਸੀਂ ਪੇਂਟਰ ਕੋ ਚੈੱਕ ਕਰਾਈ ਆ, ਡੈਂਟਰ ਕੋ, ਪ੍ਰੋਫੈਸ਼ਨਲ ਪੇਂਟਰ ਹੈਗਾ ਸੀ, ਉਹਦੇ ਕੋਲ ਚੈੱਕ ਕਰਾਈ, ਉਹ ਕਹਿੰਦਾ ਬਿਲਕੁਲ ਪੇਂਟ ਹੋਈ ਆ ਜੀ, ਸਾਰੇ ਪਾਸੇ ਉਹਦੇ ਲੀਕਾਂ, ਮਤਲਬ ਦੁਬਾਰਾ ਪੇਂਟ ਜਿੱਦਾਂ ਪ੍ਰੋਪਰ ਪਤਾ ਲੱਗਦਾ ਪਿਆ ਹੈ।
ਇਸ ਸਮੇਂ ਤੁਸੀਂ ਕਿੱਥੇ ਖੜੇ ਹੋ, ਕਿਹੜੀ ਏਜੰਸੀ 'ਚ ਪਹੁੰਚੇ?
ਅਸੀਂ ਮਾਲ ਰੋਡ ਤੇ ਨਾਵਲਟੀ ਟਾਟਾ ਮੋਟਰਸ ਤੇ ਖਲੋਤੇ ਹਾਂ ਜੀ। ਹਾਂਜੀ,
ਹੁਣ ਕੀ ਆਸ਼ਵਾਸਨ, ਕੋਈ ਗੱਲਬਾਤ ਹੋਈ ਹੈ ਤੁਹਾਡੀ, ਕੀ ਕਹਿੰਦੇ?
ਕੁਛ ਨਹੀਂ ਅਜੇ ਦੱਸ ਰਹੇ, ਉਹ ਤੇ ਮੰਨਦੇ ਹੀ ਨਹੀਂ ਪਏ, ਦੱਸਣਾ ਕੀ ਹੈ, ਕੁਛ ਮੰਨਦੇ ਹੀ ਨਹੀਂ ਪਏ ਕਿ ਅਸੀਂ ਗੱਡੀ ਪੇਂਟ ਕੀਤੀ ਆ ਜਾਂ ਕੁਛ ਹੋਇਆ ਗੱਡੀ, ਕੁਛ ਨਹੀਂ ਮੰਨਦੇ ਪਏ। ਉਹ ਕਹਿੰਦੇ ਪਏ ਬ੍ਰਾਂਡ ਨਿਊ ਗੱਡੀ ਆ ਬਸ।
ਜਦੋਂ ਤੁਸੀਂ ਪੇਂਟਰ ਇੱਥੇ ਲਿਆਂਦਾ ਤਾਂ ਵੀ ਨਹੀਂ ਮੰਨਿਆ ਉਹਨਾਂ ਨੇ?
ਨਾ ਨਾ, ਬਿਲਕੁਲ ਨਹੀਂ ਮੰਨਦੇ ਪਏ ਗੱਲ, ਕਿਸੇ ਗੱਲ ਤੇ ਨਹੀਂ ਆਉਂਦੇ।
ਠੀਕ ਹੈ, ਤੇ ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਹੈ ਕਿ ਸਰ ਸਾਡਾ ਇੱਕ ਤਾਂ ਟਾਈਮ ਵੇਸਟ ਹੋਇਆ, ਗੱਡੀ ਬੁਕਿੰਗ ਕਰਾਈ ਸੀ, ਤੇ ਸਾਨੂੰ ਕੁਛ ਨਾ ਕੁਛ ਮਤਲਬ ਇਨਸਾਫ ਮਿਲੇ ਇੱਥੇ ਹੁਣ।
ਤੁਹਾਨੂੰ ਕੁਝ ਵੀ ਨਹੀਂ ਕਹਿ ਰਹੇ?
ਨਹੀਂ, ਕੁਛ ਦੱਸ ਹੀ ਨਹੀਂ ਰਹੇ, ਕੁਛ ਵੀ ਨਹੀਂ ਦੱਸ ਰਹੇ। ਸਾਡਾ ਲੋਨ ਹੋਇਆ ਪਿਆ, ਸਾਰਾ ਕੁਛ ਹੋਇਆ ਪਿਆ ਵਾ।
ਹੁਣ ਕੋਈ ਦੂਜੀ ਗੱਡੀ ਦੇ ਰਹੇ ਤੁਹਾਨੂੰ ਕਿ ਨਹੀਂ?
ਨਹੀਂ, ਕੁਛ ਨਹੀਂ, ਕੁਛ ਨਹੀਂ ਸਰ, ਕੁਛ ਨਹੀਂ।
ਇਹਦਾ ਮਤਲਬ 420 ਕਰਦੇ ਪਏ ਏਜੰਸੀ ਵਾਲੇ।
420, ਹਾਂਜੀ, ਬਿਲਕੁਲ 420 ਹੈ ਜੀ।
ਠੀਕ ਹੈ।
ਕੀ ਕਾਰੋਬਾਰ ਆਪਣਾ?
ਆਪਣਾ ਕਾਰਾਂ ਦਾ ਭਾਈ ਸੇਲ ਪਰਚੇਜ਼ ਦਾ ਕੰਮ ਹੈ।
ਭਾਜੀ, ਇੱਥੇ ਤੁਸੀਂ ਗੱਡੀ ਵੇਖਣ ਆਏ, ਕੀ ਵੇਖਿਆ ਇੱਥੇ ਆ ਕੇ?
ਗੱਡੀ ਭਾਜੀ ਮੇਰੇ ਬ੍ਰਦਰ ਨੇ ਲਾਣੇ ਕਾਰ ਲੈਣੀ ਸੀ ਭਾਜੀ।
ਹਾਂ
ਗੱਡੀ ਸਾਰੀ ਪੇਂਟ ਹੈਗੀ ਹੈ, ਕਹਿ ਰਹੇ ਕਿ ਪੇਂਟ ਨਹੀਂ ਹੈਗੀ ਬਿਲਕੁਲ ਵੀ।
ਹਾਂ,
ਬਸ ਇਹ ਚੱਕਰ ਇਹ ਮੰਨਦੇ ਨਹੀਂ ਕਿ ਪੇਂਟ ਹੈਗੀ।
ਨਹੀਂ ਕੀ ਚੈੱਕ ਕੀ ਕੀਤਾ ਤੁਸੀਂ ਇੱਥੇ ਆ ਕੇ ਦੇਖਿਆ ਕੀ?
ਚੈੱਕ ਭਾਈ ਸਾਈਡ ਤੋਂ ਕੀ ਸਾਰੀ ਚੈੱਕ ਪੇਂਟ ਹੈਗੀ ਹੈ, ਦੋਵੇਂ ਸਾਈਡਾਂ ਪੇਂਟ ਹੈਗੀਆਂ, ਬੰਪਰ ਵੀ ਪੇਂਟ ਹੈਗਾ ਵਾ। ਇਹ ਮੰਨਦੇ ਨਹੀਂ, ਕਹਿੰਦੇ ਪੇਂਟ ਨਹੀਂ ਹੈਗੀ।
ਤੁਸੀਂ ਆਪਣੀ ਐਕਸਪੀਰੀਅੰਸ ਨਾਲ ਸਹੀ ਗੱਲ ਕਰ ਰਹੇ ਹੋ ਜਾਂ ਕਿਸ ਤਰ੍ਹਾਂ? ਬਿਲਕੁਲ ਕਿ ਗੱਡੀ ਸਾਰੀ ਪੇਂਟ ਦੇ ਰਹੇ ਹੋ?
ਹਾਂ, ਸਹੀ ਹੈ। ਹਾਂ, ਪੇਂਟ ਆ। ਇਹ ਮੰਨਦੇ ਨਹੀਂ, ਕਹਿੰਦੇ ਪੇਂਟ ਨਹੀਂ ਹੈਗੀ।
ਇਹ ਕਿਹੜੀ ਏਜੰਸੀ ਆ ਸਰ?
ਟਾਟਾ ਦੀ ਭਾਜੀ।
ਭਾਜੀ, ਤੁਸੀਂ ਇੱਥੇ ਚੈੱਕ ਕਰਵਾਉਣ ਆਏ, ਪੇਂਟਰ ਵੀ ਨਾਲ ਆਇਆ ਸੀ ਮੈਂ
ਟਾਟਾ ਨਾਵਲਟੀ ਟਾਟਾ।
ਹਾਂ, ਪੇਂਟਰ ਵੀ ਨਾਲ ਆਇਆ ਭਾਜੀ।
ਦੇਖਿਆ, ਤੇ ਮਗਰ ਉਸ ਤੋਂ ਬਾਅਦ ਇਹਨਾਂ ਨੇ ਮੰਨਿਆ ਕਿ ਪੇਂਟ ਆ ਜਾਂ ਨਹੀਂ ਪੇਂਟ?
ਹਾਲੇ ਭਾਜੀ ਅੰਦਰ ਗੱਲ ਕਰ ਰਹੇ ਨੇ, ਮਾਲਕ ਗੱਲ ਕਰ ਰਹੇ ਨੇ।
ਮਾਲਕ ਗੱਲ ਕਰ
ਇਹਦਾ ਮਤਲਬ ਫਿਰ 420 ਕਰਦੇ ਪਏ ਕੰਪਨੀ ਵਾਲੇ।
ਇਹ ਭਾਈ ਹੁਣ ਗੱਲ ਕਰਨਗੇ ਅੰਦਰ, ਦੱਸ ਦੇਣ ਕੀ ਕਹਿੰਦੇ ਨੇ ਉਹ।
ਇਹ ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡੇ ਨਾਲ ਜੀ?
ਭਾਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ ਸੰਧੂ ਇਨਕਲੇਵ, ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਵਾਂ। ਮੇਰੇ ਬ੍ਰਦਰ ਹੈ ਜਿਨ੍ਹਾਂ ਨੇ ਗੱਡੀ ਲੈਣੀ ਹੈ, ਭਾਈਵਾਲ ਹੈ, ਆਪਾਂ ਇਕੱਠੇ ਕੰਮ ਕਰਦੇ ਹਾਂ ਕੇਬਲ ਆਪਰੇਟਰ ਦਾ। ਤੇ ਅੱਜ ਆਪਾਂ ਗੱਡੀ ਦੀ ਡਿਲੀਵਰੀ ਗਈ ਸਾਡੀ, ਤੇ ਗੱਡੀ ਸਰ ਆਪਾਂ ਚੈੱਕ ਕੀਤੀ ਸਾਰੀ ਚੰਗੀ ਤਰ੍ਹਾਂ, ਤੇ ਇਹ ਨਾ ਪੇਂਟ ਹੋਈ ਹੋਈ ਹੈ, ਜਿੱਦਾਂ ਦੁਬਾਰਾ ਪੇਂਟ ਹੋਈ ਆ ਨਵੀਂ ਗੱਡੀ। ਐਕਸੀਡੈਂਟ ਹੋਇਆ ਜਾਂ ਕੁਛ ਹੋਇਆ ਪਤਾ ਨਹੀਂ, ਪਰ ਦੁਬਾਰਾ ਪੇਂਟ ਹੋਈ ਆ ਤੇ ਸਾਨੂੰ ਡਾਊਟ ਹੈਗਾ ਤੇ ਅਸੀਂ ਗੱਲ ਕੀਤੀ, ਪਰ ਉਹ ਮੰਨਦੇ ਹੀ ਨਹੀਂ ਗੇ, ਕਿਸੇ ਗੱਲ ਤੇ ਹੀ ਨਹੀਂ ਆਉਂਦੇ ਪਏ। ਮੈਨੇਜਰ ਨਾਲ ਗੱਲ ਕੀਤੀ, ਮੈਨੇਜਰ ਉੱਤੋਂ ਤੜੀ ਲਾਉਣ ਡਿਆ, ਭਾਜੀ ਗੱਡੀ ਲੈਣੀ ਲਓ, ਨਾ ਲੈਣੀ ਨਾ ਲਓ। ਤੇ ਮਤਲਬ ਕਹਿਣ ਦਾ ਭਾਵ ਇਹ ਆ ਕਿ ਜੇ ਅਸੀਂ ਨਹੀਂ ਲਿੱਤੀ ਤਾਂ ਕਿਸੇ ਹੋਰ ਨੂੰ ਤੇ ਵੇਚ ਹੀ ਦੇਣਗੇ ਆ ਪੁਰਾਣੀ ਗੱਡੀ, ਜਿੱਦਾਂ ਕਿਸੇ ਨਾਲ ਧੱਕਾ ਕਰ ਦੇਣਗੇ। ਸਾਡੇ ਨਾਲ ਧੱਕਾ ਹੋਣ ਲੱਗਾ ਸੀ, ਪਰ ਸਾਡਾ ਬਚਾਅ ਹੋ ਗਿਆ।
ਭਾਜੀ, 100% ਸ਼ੋਰ ਕਿ ਗੱਡੀ ਜਿਹੜੀ ਹੈ ਉਹ ਪੇਂਟ?
ਕਿਸ ਤਰ੍ਹਾਂ ਪਤਾ ਲੱਗਾ
ਹਾਂਜੀ, ਅਸੀਂ ਪੇਂਟਰ ਕੋ ਚੈੱਕ ਕਰਾਈ ਆ, ਡੈਂਟਰ ਕੋ, ਪ੍ਰੋਫੈਸ਼ਨਲ ਪੇਂਟਰ ਹੈਗਾ ਸੀ, ਉਹਦੇ ਕੋਲ ਚੈੱਕ ਕਰਾਈ, ਉਹ ਕਹਿੰਦਾ ਬਿਲਕੁਲ ਪੇਂਟ ਹੋਈ ਆ ਜੀ, ਸਾਰੇ ਪਾਸੇ ਉਹਦੇ ਲੀਕਾਂ, ਮਤਲਬ ਦੁਬਾਰਾ ਪੇਂਟ ਜਿੱਦਾਂ ਪ੍ਰੋਪਰ ਪਤਾ ਲੱਗਦਾ ਪਿਆ ਹੈ।
ਇਸ ਸਮੇਂ ਤੁਸੀਂ ਕਿੱਥੇ ਖੜੇ ਹੋ, ਕਿਹੜੀ ਏਜੰਸੀ 'ਚ ਪਹੁੰਚੇ?
ਅਸੀਂ ਮਾਲ ਰੋਡ ਤੇ ਨਾਵਲਟੀ ਟਾਟਾ ਮੋਟਰਸ ਤੇ ਖਲੋਤੇ ਹਾਂ ਜੀ।
ਹੁਣ ਕੀ ਆਸ਼ਵਾਸਨ, ਕੋਈ ਗੱਲਬਾਤ ਹੋਈ ਹੈ ਤੁਹਾਡੀ? ਕੀ ਕਹਿੰਦੇ?
ਕੁਛ ਨਹੀਂ ਅਜੇ ਦੱਸ ਰਹੇ, ਉਹ ਤੇ ਮੰਨਦੇ ਹੀ ਨਹੀਂ ਪਏ। ਦੱਸਣਾ ਕੀ ਹੈ, ਕੁਛ ਮੰਨਦੇ ਹੀ ਨਹੀਂ ਪਏ ਕਿ ਅਸੀਂ ਗੱਡੀ ਪੇਂਟ ਕੀਤੀ ਆ ਜਾਂ ਕੁਛ ਹੋਇਆ ਗੱਡੀ, ਕੁਛ ਨਹੀਂ ਮੰਨਦੇ ਪਏ। ਉਹ ਕਹਿੰਦੇ ਪਏ ਬ੍ਰਾਂਡ ਨਿਊ ਗੱਡੀ ਆ ਬਸ।
ਜਦੋਂ ਤੁਸੀਂ ਪੇਂਟਰ ਇੱਥੇ ਲਿਆਂਦਾ ਤਾਂ ਵੀ ਨਹੀਂ ਮੰਨਿਆ ਉਹਨਾਂ ਨੇ?
ਨਾ ਨਾ, ਬਿਲਕੁਲ ਨਹੀਂ ਮੰਨਦੇ ਪਏ ਗੱਲ, ਕਿਸੇ ਗੱਲ ਤੇ ਨਹੀਂ ਆਉਂਦੇ।
ਠੀਕ ਹੈ, ਤੇ ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਹੈ ਕਿ ਸਰ ਸਾਡਾ ਇੱਕ ਤਾਂ ਟਾਈਮ ਵੇਸਟ ਹੋਇਆ, ਗੱਡੀ ਬੁਕਿੰਗ ਕਰਾਈ ਸੀ ਤੇ ਸਾਨੂੰ ਕੁਛ ਨਾ ਕੁਛ ਮਤਲਬ ਇਨਸਾਫ ਮਿਲੇ ਇੱਥੇ ਹੁਣ।
ਤੁਹਾਨੂੰ ਕੁਝ ਵੀ ਨਹੀਂ ਕਹਿ ਰਹੇ?
ਨਹੀਂ, ਕੁਛ ਦੱਸ ਹੀ ਨਹੀਂ ਰਹੇ, ਕੁਛ ਵੀ ਨਹੀਂ ਦੱਸ ਰਹੇ। ਸਾਡਾ ਲੋਨ ਹੋਇਆ ਪਿਆ, ਸਾਰਾ ਕੁਝ ਹੋਇਆ ਪਿਆ ਵਾ।
ਹੁਣ ਕੋਈ ਦੂਜੀ ਗੱਡੀ ਦੇ ਰਹੇ ਤੁਹਾਨੂੰ ਕਿ ਨਹੀਂ?
ਨਹੀਂ, ਕੁਛ ਨਹੀਂ, ਕੁਛ ਨਹੀਂ ਸਰ, ਕੁਛ ਨਹੀਂ।
ਇਹਦਾ ਮਤਲਬ 420 ਕਰਦੇ ਪਏ ਏਜੰਸੀ ਵਾਲੇ।
420, ਹਾਂਜੀ ਹਾਂਜੀ, ਬਿਲਕੁਲ 420 ਹੈ ਜੀ।
ਠੀਕ ਹੈ।
ਕੀ ਕਾਰੋਬਾਰ ਆਪਣਾ?
ਆਪਣਾ ਕਾਰਾਂ ਦਾ ਭਾਈ ਸੇਲ ਪਰਚੇਜ਼ ਦਾ ਕੰਮ ਹੈ।
ਭਾਜੀ, ਇੱਥੇ ਤੁਸੀਂ ਗੱਡੀ ਵੇਖਣ ਆਏ, ਕੀ ਵੇਖਿਆ ਇੱਥੇ ਆ ਕੇ?
ਗੱਡੀ ਭਾਜੀ ਮੇਰੇ ਬ੍ਰਦਰ ਨੇ ਲਾਣੇ ਕਾਰ ਲੈਣੀ ਸੀ ਭਾਜੀ।
ਹਾਂ।
ਗੱਡੀ ਸਾਰੀ ਪੇਂਟ ਹੈਗੀ ਹੈ, ਕਹਿ ਰਹੇ ਕਿ ਪੇਂਟ ਨਹੀਂ ਹੈਗੀ ਬਿਲਕੁਲ ਵੀ।
ਹਾਂ।
ਬਸ ਇਹ ਚੱਕਰ ਇਹ ਮੰਨਦੇ ਨਹੀਂ ਕਿ ਪੇਂਟ ਹੈਗੀ।
ਨਹੀਂ, ਕੀ ਚੈੱਕ ਕੀ ਕੀਤਾ ਤੁਸੀਂ ਇੱਥੇ ਆ ਕੇ, ਦੇਖਿਆ ਕੀ?
ਚੈੱਕ ਭਾਈ ਸਾਈਡ ਤੋਂ ਕੀ ਸਾਰੀ ਚੈੱਕ ਪੇਂਟ ਹੈਗੀ ਹੈ, ਦੋਵੇਂ ਸਾਈਡਾਂ ਪੇਂਟ ਹੈਗੀਆਂ, ਬੰਪਰ ਵੀ ਪੇਂਟ ਹੈਗਾ ਵਾ। ਇਹ ਮੰਨਦੇ ਨਹੀਂ, ਕਹਿੰਦੇ ਪੇਂਟ ਨਹੀਂ ਹੈਗੀ।
ਤੁਸੀਂ ਆਪਣੀ ਐਕਸਪੀਰੀਅੰਸ ਨਾਲ ਸਹੀ ਗੱਲ ਕਰ ਰਹੇ ਹੋ ਜਾਂ ਕਿਸ ਤਰ੍ਹਾਂ? ਬਿਲਕੁਲ ਕਿ ਗੱਡੀ ਸਾਰੀ ਪੇਂਟ ਦੇ ਰਹੇ ਹੋ?
ਹਾਂ, ਸਹੀ ਹੈ। ਹਾਂ, ਪੇਂਟ ਆ। ਇਹ ਮੰਨਦੇ ਨਹੀਂ, ਕਹਿੰਦੇ ਪੇਂਟ ਨਹੀਂ ਹੈਗੀ।
ਇਹ ਕਿਹੜੀ ਏਜੰਸੀ ਆ ਸਰ?
ਟਾਟਾ ਦੀ ਭਾਜੀ।
ਭਾਜੀ, ਤੁਸੀਂ ਇੱਥੇ ਚੈੱਕ ਕਰਵਾਉਣ ਆਏ ਹੋ, ਪੇਂਟਰ ਵੀ ਨਾਲ ਆਇਆ ਸੀ ਮੈਂ
ਟਾਟਾ ਨੋਵਲਟੀ ਟਾਟਾ।
ਹਾਂ, ਪੇਂਟਰ ਵੀ ਨਾਲ ਆਇਆ ਭਾਜੀ।
ਦੇਖਿਆ, ਤੇ ਮਗਰ ਉਸ ਤੋਂ ਬਾਅਦ ਇਹਨਾਂ ਨੇ ਮੰਨਿਆ ਕਿ ਪੇਂਟ ਹੈ ਜਾਂ ਨਹੀਂ ਪੇਂਟ?
ਹਾਲੇ ਭਾਜੀ ਅੰਦਰ ਗੱਲ ਕਰ ਰਹੇ ਨੇ, ਮਾਲਕ ਗੱਲ ਕਰ ਰਹੇ ਨੇ।
ਮਾਲਕ ਗੱਲ ਕਰ ਰਹੇ।
ਇਹਦਾ ਮਤਲਬ ਫਿਰ 420 ਕਰਦੇ ਪਏ ਕੰਪਨੀ ਵਾਲੇ।
ਇਹ ਭਾਜੀ ਹੁਣ ਗੱਲ ਕਰਨਗੇ ਅੰਦਰ, ਦੱਸ ਦੇਣ ਕੀ ਕਹਿੰਦੇ ਨੇ ਉਹ।